ਤੇ ਇਹਨਾਂ ਦਾ ਪਿਤਾ ਜੀ ਵੀ ਇਹਨਾਂ ਦੇ ਨਾਲ ਹੁੰਦੇ ਤਾਂ ਭਰਾ ਵੀ ਇਹਨਾਂ ਦੇ ਨਾਲ ਹੁੰਦੇ, ਤਾਂ ਅੱਜ ਰੇਹੜੀ ਲਾਉਣ ਦੀ ਨੌਬਤ ਨਾ ਆਉਂਦੀ। ਭੈਣੇ, ਕਿਵੇਂ ਦੇਖਦੇ ਹੋ, ਜੇ ਇਹ ਹਾਲਾਤ ਸਹੀ ਹੁੰਦੇ, ਪਿਤਾ ਜੀ ਵਿੱਚ ਹੁੰਦੇ, ਤਾਂ ਅੱਜ ਰੇਹੜੀ ਲਾਉਣ ਦੀ ਨੌਬਤ ਤਾਂ ਨਹੀਂ ਆਉਂਦੀ?
ਨਹੀਂ ਆਉਣੀ। ਜੇ ਮੇਰੇ ਪਾਪਾ ਹੁੰਦੇ ਨਾ ਤੇ ਰੋਡ ਤੇ ਕਿਤੇ ਰੇਹੜੀ ਲਾਉਣ ਦੀ ਨੌਬਤ ਹੀ ਨਹੀਂ ਆਉਣੀ ਸਾਨੂੰ ਕਦੇ ਵੀ ਸਾਨੂੰ।
ਪਿਤਾ ਜੀ ਦੀ ਮੌਤ ਤੋਂ ਬਾਅਦ ਤੇ ਭਰਾ ਦੀ ਮੌਤ ਤੋਂ ਬਾਅਦ ਮਾਤਾ ਨੇ ਕਿਵੇਂ ਸੰਭਾਲਿਆ ਤੁਹਾਨੂੰ?
ਪਾਪਾ ਦੇ ਜਾਣ ਮਗਰੋਂ ਮੰਮੀ ਨੇ ਸਿਲਾਈ ਦਾ ਕੰਮ ਕਰ ਕਰਕੇ ਸਾਨੂੰ ਪਾਲਿਆ, ਸਾਨੂੰ ਸਾਰੇ, ਸਾਨੂੰ ਭੈਣ ਭਰਾਵਾਂ ਨੂੰ। ਮੁਸੀਬਤਾਂ ਬਥੇਰੀਆਂ ਆਈਆਂ ਨੇ, ਕਿਸੇ ਨੇ ਸਾਡਾ ਸਾਥ ਦਿੱਤਾ, ਕਿਸੇ ਨੇ ਵੀ ਦਿਨ ਵੇਖੇ ਕਿ ਘਰੇ ਆਟਾ ਨਹੀਂ ਹੁੰਦਾ ਹੁੰਦਾ ਸੀ, ਕੋਈ ਰਿਸ਼ਤੇਦਾਰ ਕੋਈ ਬਾਂਹ ਨਹੀਂ ਫੜਦਾ ਸੀ ਸਾਡੀ। ਬੜੇ ਮਾੜੇ ਦਿਨ ਵੇਖੇ ਆਪਾਂ। ਦੁਖੀ ਤੇ ਬਹੁਤ ਆ, ਪਰ ਕੀ ਕਰੀਏ ਹੁਣ, ਲੋਕਾਂ ਨੂੰ ਹੁਣ ਅਸੀਂ ਰੋ ਕੇ ਵੀ ਨਹੀਂ ਵਿਖਾ ਸਕਦੇ। ਵਾਹਿਗੁਰੂ ਤੇ ਜਾਣਦਾ ਨਾ ਅਸੀਂ ਕਿੰਨਾ ਕੁ ਦੁਖੀ ਅੰਦਰੋਂ। ਜੇ ਮੈਂ ਕੁਛ ਵਧੀਆ ਕੀਤਾ ਹੁੰਦਾ ਸ਼ਾਇਦ ਮੈਂ ਆ ਹੁਣ ਇਸ ਟਾਈਮ ਰੇਹੜੀ ਤੇ ਨਹੀਂ ਖੜੀ ਹੋਣਾ ਸੀ, ਹੁਣ ਕੁਛ ਕੁਛ ਵਧੀਆ ਹੋਣਾ ਸੀ, ਸ਼ਾਇਦ ਲਾਈਫ ਕੁਛ ਹੋਰ ਹੀ ਹੋਣੀ।
ਜਾਪਦਾ ਕਿ ਇਸ ਰੇਹੜੀ ਤੋਂ ਸੁਪਨੇ ਪੂਰੇ ਹੋ ਪਾਉਣਗੇ, ਤੁਸੀਂ ਡਿਜ਼ਾਈਨਰ ਬਣ ਪਾਓਗੇ?
ਵੈਸੇ ਮੈਨੂੰ ਲੱਗਦਾ ਕੁਛ ਪੱਕਾ ਨਹੀਂ, ਕਿਉਂਕਿ ਸਾਡੇ ਤਾਂ ਮਸਾਂ ਸਾਡੀਆਂ ਜ਼ਰੂਰਤਾਂ ਹੀ ਨਹੀਂ ਪੂਰੀਆਂ ਹੋਣੀਆਂ। ਕੋਸ਼ਿਸ਼ ਮਸਾਂ ਘਰ ਦਾ ਹੀ ਗੁਜ਼ਾਰਾ ਚੱਲਦਾ ਪਿਆ, ਸੁਪਨੇ ਦਾ ਹਾਲੇ ਕੁਛ ਸੋਚਿਆ ਨਹੀਂ, ਸਾਰੇ ਮਰੇ ਹੀ ਆ। ਬਾਕੀ ਜਿੱਦਾਂ ਵਾਹਿ ਜੇ ਵਾਹਿਗੁਰੂ ਨੇ ਚਾਹਿਆ ਤੇ ਹੋਣਗੇ, ਨਹੀਂ ਤੇ ਹਾਲੇ ਕੁਛ ਸੋਚਿਆ ਨਹੀਂ।
ਪੁੱਤ ਵੰਡਾਉਣ ਜ਼ਮੀਨਾਂ, ਧੀਆਂ ਦਰਦ ਵੰਡਾਉਂਦੀਆਂ ਨੇ, ਇਹ ਤਾਂ ਸੱਚ ਨਜ਼ਰ ਆ ਰਿਹਾ, ਕਿਉਂਕਿ ਧੀਆਂ ਹੀ ਸਾਥ ਦਿੰਦੀਆਂ ਹੋਈਆਂ ਨਜ਼ਰ ਆ।
ਤੇ ਮੇਰੀ ਧੀ ਪੁੱਤਾਂ ਵਾਂਗੂ ਮੇਰੇ ਨਾਲ ਖਲੋਤੀ ਹੈ। ਇਹਦਾ ਸਹਾਰਾ ਨਾ ਹੋਵੇ ਤੇ ਮੈਂ ਕੁਛ ਵੀ ਨਹੀਂ ਹੈਗੀ, ਇਹਦੇ ਬਗੈਰ ਤੇ ਮੈਂ ਕੁਛ ਵੀ ਨਹੀਂ।
ਜਦੋਂ ਮੁਸੀਬਤਾਂ ਪੈਂਦੀਆਂ ਨੇ ਤਾਂ ਰੱਬ ਨੂੰ ਹੀ ਤਾਨੇ ਮਿਹਣੇ ਮਾਰਦੇ ਨੇ ਕਿ ਰੱਬਾ ਸਾਨੂੰ ਇਹ ਨਹੀਂ ਦਿੱਤਾ ਜਾਂ ਉਹ ਚੀਜ਼ ਨਹੀਂ ਦਿੱਤੀ, ਤੇ ਰੱਬਾ ਸਾਡੇ ਨਾਲ ਮਾੜੀ ਹੋਈ ਹੈ।
ਅਸੀਂ ਚੀਜ਼ ਉਹ ਵੇਖਦੇ ਜੋ ਸਾਨੂੰ ਸਹੀ ਲੱਗਦੀ, ਪਰ ਵਾਹਿਗੁਰੂ ਨੂੰ ਵਾਹਿਗੁਰੂ ਉਹ ਕਰਦਾ ਜੋ ਸਾਡੇ ਲਈ ਸਹੀ ਹੁੰਦਾ ਵਾ।
NATION POST ਨਾਲ ਜੁੜੇ ਹੋ ਤੁਸੀਂ, ਮੈਂ ਹਾਂ ਤੁਹਾਡਾ ਦੋਸਤ ਧਰਮਵੀਰ ਗਿੱਲ ਲਾਲੀ। ਦੋਸਤੋ, ਬਹੁਤ ਇਹੋ ਜਿਹੇ ਇਨਸਾਨ ਹੁੰਦੇ ਨੇ ਜਿਨ੍ਹਾਂ ਤੇ ਮੁਸੀਬਤਾਂ ਪੈਂਦੀਆਂ ਨੇ, ਉਹ ਟੁੱਟ ਜਾਂਦੇ ਨੇ ਜਾਂ ਹਾਰ ਜਾਂਦੇ ਨੇ, ਪਰ ਅੱਜ ਤੁਹਾਨੂੰ ਅੰਮ੍ਰਿਤਸਰ ਦੀ ਬਹਾਦਰ ਧੀ ਨਾਲ ਮਿਲਾਉਣ ਜਾ ਰਹੇ ਹਾਂ ਜਿਨ੍ਹਾਂ ਤੇ ਮੁਸੀਬਤਾਂ ਦਾ ਪਹਾੜ ਟੁੱਟਿਆ, ਪਰ ਇਸ ਪਰਿਵਾਰ ਨੇ ਹਿੰਮਤ ਨਹੀਂ ਹਾਰੀ। ਤਾਂ ਮਜਬੂਰੀਆਂ ਤੇ ਹਾਲਾਤ ਇਹੋ ਜਿਹੇ ਬਣੇ ਹੋਏ ਨੇ ਕਿ ਆਪਣੀ ਮਾਂ ਦੇ ਨਾਲ ਸਰਵਨ ਪੁੱਤ ਦੀ ਤਰ੍ਹਾਂ ਇਹ ਇਸ ਰੇਹੜੀ ਤੋਂ ਹੀ ਆਪਣਾ ਪਰਿਵਾਰ ਚਲਾ ਰਹੀ ਹੈ ਭੈਣ। ਤਾਂ ਬੜੀਆਂ ਮੁਸੀਬਤਾਂ ਆਈਆਂ ਨੇ ਇਸ ਪਰਿਵਾਰ ਤੇ, ਤਾਂ ਬਹੁਤ ਸਾਰੇ ਤਾਂ ਇਹੋ ਜਿਹੇ ਨੇ ਜਿਹੜੇ ਟੁੱਟ ਜਾਂਦੇ ਨੇ, ਹਾਰ ਜਾਂਦੇ ਨੇ ਜਾਂ ਰੱਬ ਨੂੰ ਤਾਨੇ ਮਿਹਣੇ ਮਾਰਦੇ ਨੇ, ਪਰ ਇਹ ਰਾਜੀ ਵੀ ਰੱਬ ਦੀ ਰਜ਼ਾ ਦੇ ਵਿੱਚ ਰਾਜੀ ਹੈ। ਪਿਤਾ ਜੀ ਦੀ ਮੌਤ ਹੋ ਜਾਂਦੀ ਹੈ ਤਾਂ ਪੰਜ ਸਾਲ ਬਾਅਦ ਹੀ ਵੱਡੇ ਭਰਾ ਦੀ ਮੌਤ ਹੋ ਜਾਂਦੀ ਹੈ, ਤਾਂ ਜਾਣੀ ਸਾਰੀ ਜ਼ਿੰਮੇਵਾਰੀਆਂ ਇਸ ਪਰਿਵਾਰ ਦੀਆਂ ਇਸ ਧੀ ਦੇ ਮੋਢੇ ਤੇ ਆਈਆਂ ਨੇ। ਤਾਂ ਅੱਜ ਪਰਿਵਾਰ ਨੂੰ ਪਾਲਣ ਵਾਸਤੇ ਇਹ ਰੇਹੜੀ ਤੇ ਦੇਸੀ ਢਾਬਾ ਚਲਾਉਂਦੇ ਹੋਏ ਨਜ਼ਰ ਆ ਰਹੇ ਨੇ। ਹਰਮਨ ਭੈਣ ਸਾਡੀ ਜਿਹੜੀ ਕਿ ਮਿਹਨਤੀ ਅਤੇ ਬਹਾਦਰ ਧੀ ਹੈ, ਤਾਂ ਸਲਾਮ ਹੈ ਇਸ ਧੀ ਨੂੰ ਜਿਹੜੀ ਆਪਣੀ ਮਾਂ ਦਾ ਸਹਾਰਾ ਬਣੀ ਹੋਈ ਹੈ ਅਤੇ ਅੱਜ ਸਰਵਨ ਪੁੱਤ ਦੀ ਤਰ੍ਹਾਂ ਆਪਣਾ ਪਰਿਵਾਰ ਚਲਾ ਰਹੀ ਹੈ। ਤਾਂ ਹਰਮਨ ਭੈਣੇ, ਕਿਵੇਂ ਦੇਖਦੇ ਹੋ, ਬੜੀਆਂ ਮੁਸੀਬਤਾਂ ਪਈਆਂ ਨੇ, ਬੜੇ ਮੁਸੀਬਤਾਂ ਦੇ ਪਹਾੜ ਟੁੱਟੇ ਨੇ, ਤਾਂ ਕਿੰਨੀਆਂ ਕੁ ਮੁਸੀਬਤਾਂ ਝੱਲਣੀਆਂ ਪਈਆਂ?
ਮੈਂ ਪੰਜ ਸਾਲ ਦੀ ਮੇਰੇ ਪਾਪਾ ਦੀ ਡੈਥ ਹੋਈ ਆ ਤੇ ਉਹ ਤੋਂ ਬਾਅਦ ਸਾਡਾ ਕਿਸੇ ਨੇ ਸਾਥ ਨਹੀਂ ਦਿੱਤਾ, ਸਾਡੇ ਰਿਸ਼ਤੇਦਾਰ ਕਿਸੇ ਨੇ।
ਮੰਮਾ ਉ- ਉਦੋਂ ਮੇਰੇ ਪਾਪਾ ਚਲਾਉਂਦੇ ਸਕੂਲ ਬੱਸ ਅਤੇ ਮੰਮਾ ਮੇਰੇ ਰੇਹੜੀ ਲਾਉਂਦੇ ਹੁੰਦੇ ਸੀ। ਪਾਪਾ ਦੇ ਜਾਣ ਮਗਰੋਂ ਸਾਡਾ ਕਿਸੇ ਨੇ ਸਾਥ ਨਹੀਂ ਦਿੱਤਾ, ਜਿਹਦੇ ਕਰਕੇ ਫਿਰ ਮੇਰੇ ਪਾਪਾ ਦੀ ਡੈਥ ਹੀ ਇਸ ਕਰਕੇ ਹੋਈ ਕਿ ਇਹਨੇ ਸਾਨੂੰ ਪੈਸੇ ਨਹੀਂ ਦਿੱਤੇ। ਮੇਰੇ ਪਾਪਾ ਦੇ ਪਿੱਤੇ 'ਚ ਪੱਥਰੀ ਸੀਗੀ ਅਤੇ ਕਿ ਕਿਸੇ ਵੀ ਰਿਸ਼ਤੇਦਾਰ ਨੇ ਸਾਨੂੰ ਪੈਸੇ ਨਹੀਂ ਦਿੱਤੇ, ਜਿੰਨਾ ਕਰਕੇ ਉਹਨਾਂ ਦੀ ਡੈਥ ਹੋ ਗਈ ਪਾਪਾ ਮੇਰੇ ਦੀ।
ਅੱਜ ਵੀ ਮਨ ਭਰ ਆਉਂਦਾ ਕਿ ਜੇ ਉਸ ਸਮੇਂ ਪੈਸੇ ਹੁੰਦੇ ਤਾਂ ਅੱਜ ਪਿਤਾ ਜੀ ਤੁਹਾਡੇ ਵਿੱਚ ਹੁੰਦੇ, ਅਹ ਵੱਡਾ ਭਰਾ ਵੀ ਤੁਹਾਡੇ ਨਾਲ ਹੁੰਦਾ।
ਹਾਂ, ਭਰ ਆਉਂਦਾ ਮਨ ਕਿ ਜੇ ਸ਼ਾਇਦ ਸਾਡੇ ਰਿਸ਼ਤੇਦਾਰਾਂ ਨੇ ਸਾਨੂੰ ਪੈਸੇ ਦਿੱਤੇ ਹੁੰਦੇ, ਸ਼ਾਇਦ ਸਾਡੇ ਪਾਪਾ ਸਾਡੇ ਵਿੱਚ ਹੁੰਦੇ, ਪਰ ਕੀ ਕਰ ਸਕਦੇ ਹੁਣ ਆਪਾਂ।
ਬਈ ਜਦੋਂ ਕਿਸੇ ਤੇ ਮੁਸੀਬਤ ਪੈਂਦੀ ਹੈ ਨਾ ਰਿਸ਼ਤੇਦਾਰ ਭੈਣ ਭਰਾ ਤੇ, ਤਾਂ ਉਹਦੀ ਬਾਂਹ ਜ਼ਰੂਰ ਫੜੋ। ਜੇ ਬਿਮਾਰੀ ਹੈ ਤਾਂ ਇਲਾਜ ਵਾਸਤੇ ਪੈਸੇ ਚਾਹੀਦੇ ਨੇ, ਤਾਂ ਤੁਹਾਡੇ ਸਾਹਮਣੇ ਹੱਥ ਫੈਲਾ ਰਿਹਾ ਨਾ ਕੋਈ ਭੈਣ ਭਰਾ, ਤਾਂ ਉਹਦੀ ਬਾਂਹ ਫੜੋ, ਨਹੀਂ ਤਾਂ ਬਾਅਦ ਚ ਪਛਤਾਉਣਾ ਪੈ ਜਾਂਦਾ ਹੈ। ਧੀ ਦੇ ਪਿਤਾ ਜੀ ਦੀ ਜਿਵੇਂ ਮੌਤ ਹੋ ਗਈ ਹੈ, ਜੇ ਪੈਸੇ ਹੁੰਦੇ ਇਹਨਾਂ ਦੀ ਜੇਬ ਦੇ ਵਿੱਚ, ਭੈਣ ਦੱਸਦੀ ਹੈ ਕਿ ਰਿਸ਼ਤੇਦਾਰਾਂ ਨੇ ਬਾਂਹ ਨਹੀਂ ਫੜੀ। ਬਾਈ ਜੇ ਬਾਂਹ ਫੜੀ ਹੁੰਦੀ ਤਾਂ ਅੱਜ ਇਹ ਹਾਲਾਤ ਨਾ ਬਣੇ ਹੁੰਦੇ ਪਰਿਵਾਰ ਦੇ। ਇਹਨਾਂ ਦਾ ਪਿਤਾ ਜੀ ਵੀ ਇਹਨਾਂ ਦੇ ਨਾਲ ਹੁੰਦੇ ਤਾਂ ਭਰਾ ਵੀ ਇਹਨਾਂ ਦੇ ਨਾਲ ਹੁੰਦੇ, ਤਾਂ ਅੱਜ ਰੇਹੜੀ ਲਾਉਣ ਦੀ ਨੌਬਤ ਨਾ ਆਉਂਦੀ। ਭੈਣੇ, ਕਿਵੇਂ ਦੇਖਦੇ ਹੋ, ਜੇ ਇਹ ਹਾਲਾਤ ਸਹੀ ਹੁੰਦੇ, ਪਿਤਾ ਜੀ ਵਿੱਚ ਹੁੰਦੇ, ਤਾਂ ਅੱਜ ਰੇਹੜੀ ਲਾਉਣ ਦੀ ਨੌਬਤ ਤਾਂ ਨਹੀਂ ਆਉਂਦੀ?
ਨਹੀਂ ਆਉਣੀ। ਜੇ ਮੇਰੇ ਪਾਪਾ ਹੁੰਦੇ ਨਾ ਤੇ ਬਰ ਪਾਪਾ ਹੁੰਦੇ, ਬ੍ਰਦਰ ਹੁੰਦੇ, ਸਾਨੂੰ ਕਦੇ ਰੋਡ 'ਤੇ ਕਦੇ ਰੇਹੜੀ ਲਾਉਣ ਦੀ ਨੌਬਤ ਹੀ ਨਹੀਂ ਆਉਣੀ ਸਾਨੂੰ ਕਦੇ ਵੀ ਸਾਨੂੰ।
ਪਿਤਾ ਜੀ ਦੀ ਮੌਤ ਤੋਂ ਬਾਅਦ ਤੇ ਭਰਾ ਦੀ ਮੌਤ ਤੋਂ ਬਾਅਦ ਮਾਤਾ ਨੇ ਕਿਵੇਂ ਸੰਭਾਲਿਆ ਤੁਹਾਨੂੰ? ਇੱਕ ਮਾਂ ਵਾਸਤੇ ਬੜਾ ਵੱਡਾ ਹੁੰਦਾ ਜਿਹਾ, ਅਮ, ਭਰਾ ਪੁੱਤ ਵੀ ਚਲੇ ਗਿਆ, ਸਿਰ ਦਾ ਸਾਈਂ ਵੀ ਚਲੇ ਗਿਆ, ਤੁਹਾਨੂੰ ਕਿਵੇਂ ਪਾਲਿਆ ਇਹਨਾਂ ਨੇ?
ਪਾਪਾ ਦੇ ਜਾਣ ਮਗਰੋਂ ਮੰਮੀ ਨੇ ਸਿਲਾਈ ਦਾ ਕੰਮ ਕਰ ਕਰਕੇ ਸਾਨੂੰ ਪਾਲਿਆ, ਸਾਨੂੰ ਸਾਰੇ ਸਾਨੂੰ ਭੈਣ ਭਰਾਵਾਂ ਨੂੰ। ਅਤੇ ਮੁਸੀਬਤਾਂ ਬਥੇਰੀਆਂ ਆਈਆਂ ਨੇ, ਕਿਸੇ ਨੇ ਸਾਡਾ ਸਾਥ ਦਿੱਤਾ, ਕਿਸੇ ਨੇ ਵੀ ਦਿਨ ਵੇਖੇ ਕਿ ਘਰੇ ਆਟਾ ਨਹੀਂ ਹੁੰਦਾ ਹੁੰਦਾ ਸੀ, ਕੋਈ ਰਿਸ਼ਤੇਦਾਰ ਕੋਈ ਬਾਂਹ ਨਹੀਂ ਫੜਦਾ ਸੀ ਸਾਡੀ। ਬੜੇ ਮਾੜੇ ਦਿਨ ਵੇਖੇ ਆਪਾਂ।
ਚੇਤੇ ਆਉਂਦੇ ਉਹ ਦਿਨ ਜਦੋਂ ਮਾਂ ਤੁਹਾਡੀ ਤੁਹਾਨੂੰ ਪਾਲਦੀ ਵੀ ਸੀ, ਪਰਿਵਾਰ ਵੀ ਸੰਭਾਲਦੀ ਸੀ, ਤਾਂ ਉਮਰ ਵੀ ਉਹੋ ਜਿਹੀ ਸੀ ਜੇ ਆਪਣਾ ਆਪ ਵੀ ਸੰਭਾਲਣਾ, ਬੱਚੇ ਵੀ ਸੰਭਾਲਣੇ ਪੈਣੇ, ਤਾਂ ਬੜੀਆਂ ਮਿਹਨਤਾਂ ਨਾਲ ਆਪਣਾ ਪਰਿਵਾਰ ਪਾਲਿਆ, ਤੁਹਾਨੂੰ ਪਾਲਿਆ। ਯਾਦ ਆਉਂਦੇ ਨੇ ਉਹ ਦਿਨ?
ਯਾਦ ਆਉਂਦੇ ਉਹ ਵੀ ਦਿਨ ਕਿ ਮੰਮੀ ਨੇ ਸਾਨੂੰ ਕਿੱਦਾਂ ਪਾਲਿਆ, ਕਿੱਦਾਂ ਸਾਡਾ ਕਿਸੇ ਨੇ ਸਾਥ ਨਹੀਂ ਦਿੱਤਾ ਸਾਡਾ ਕਿਸੇ ਨੇ ਵੀ। ਯਾਦ ਆਉਂਦੇ ਉਹ ਵਾਲੇ ਦਿਨ, ਪਰ ਫਿਰ ਵਾਹਿਗੁਰੂ ਦੇ ਭਾਣਾ ਮੰਨ ਕੇ ਰਹਿ ਲਈਦਾ ਫਿਰ ਆਪਾਂ।
ਤਾਂ ਪੜ੍ਹਾਈ ਬਾਰੇ ਜਾਣਨਾ ਚਾਹੁੰਦੇ ਆ ਹਰਮਨ ਭੈਣੇ, ਕਿੰਨੀ ਪੜ੍ਹਾਈ ਹੈ ਤੁਹਾਡੀ ਅਤੇ ਕੀ ਸੁਪਨੇ ਸਜਾਏ ਸੀ ਤੁਸੀਂ?
ਮੈਂ ਬੀ ਸੀ ਏ ਕੀਤੀ ਹੋਈ ਆ। ਮੇਰਾ ਸੁਪਨਾ ਸੀ ਫੈਸ਼ਨ ਡਿਜ਼ਾਇਨਿੰਗ the, but ਘਰ ਦੀਆਂ ਮਜਬੂਰੀਆਂ ਕਰਕੇ ਸਾਰੇ ਸੁਪਨੇ ਵੀ ਮਾਰਨੇ ਪਏ ਮੈਨੂੰ ਆਪਣੇ।
ਤਾਂ ਮਨ ਅਹ ਮਨ ਭਰ ਆਉਂਦਾ ਕਿ ਯਾਰ ਜੇ ਮੇਰੇ ਸੁਪਨੇ ਪੂਰੇ ਹੋ ਜਾਂਦੇ ਤਾਂ ਵਧੀਆ ਤਰ੍ਹਾਂ ਅੱਜ ਪਰਿਵਾਰ ਚਲਾ ਪਾਉਂਦੇ, ਅੱਜ ਰੇਹੜੀ ਨਹੀਂ ਲਾਉਣੀ ਪੈਂਦੀ ਔਰ ਅਹ ਮਤਲਬ ਅਹ ਤੁਹਾਨੂੰ ਰੋਡ ਦੇ ਉੱਪਰ।
ਦੁਖੀ ਤਾਂ ਬਹੁਤ ਆ, ਪਰ ਕੀ ਕਰੀਏ ਹੁਣ, ਲੋਕਾਂ ਨੂੰ ਹੁਣ ਅਸੀਂ ਰੋ ਕੇ ਵੀ ਨਹੀਂ ਵਿਖਾ ਸਕਦੇ। ਵਾਹਿਗੁਰੂ ਤਾਂ ਜਾਣਦਾ ਨਾ ਅਸੀਂ ਕਿੰਨਾ ਕੁ ਦੁਖੀ ਅੰਦਰੋਂ। ਜੇ ਮੈਂ ਕੁਛ ਵਧੀਆ ਕੀਤਾ ਹੁੰਦਾ, ਸ਼ਾਇਦ ਮੈਂ ਆਹ ਹੁਣ ਇਸ ਟਾਈਮ ਰੇਹੜੀ 'ਤੇ ਨਹੀਂ ਖੜ੍ਹੀ ਹੋਣਾ ਸੀ, ਹੁਣ ਕੁਛ ਕੁਛ ਵਧੀਆ ਹੋਣਾ ਸੀ, ਸ਼ਾਇਦ ਲਾਈਫ ਕੁਛ ਹੋਰ ਹੀ ਹੋਣੀ।
ਤਾਂ ਰਿਸ਼ਤੇਦਾਰ ਭੈਣ ਭਰਾਵਾਂ ਨੇ ਤਾਨੇ ਮਿਹਣੇ ਮਾਰੇ ਜਦੋਂ ਤੁਸੀਂ ਇਹ ਰੇਹੜੀ ਲਾਈ ਮਾਵਾਂ ਧੀਆਂ ਨੇ? ਕਿਉਂਕਿ ਉਹੀ ਰਿਸ਼ਤੇਦਾਰ ਆ ਜਿਨ੍ਹਾਂ ਨੇ ਮਦਦ ਨਹੀਂ ਦਿੱਤੀ ਹੋਣੀ, ਪਰ ਤਾਨੇ ਮਿਹਣੇ ਜ਼ਰੂਰ ਮਾਰਦੇ ਨੇ ਕਿ ਤੁਸੀਂ ਰੇਹੜੀ ਲਾ ਲਈ ਆ ਰੋਡ ਦੇ ਉੱਤੇ।
ਤਾਨੇ ਮਿਹਣੇ ਮਾਰਦੇ, ਕਹਿੰਦੇ ਕੋਈ ਸਾਥ ਨਹੀਂ ਨਾ ਦਿੰਦਾ, ਪਰ ਕੋਈ ਜੇ ਕੋਈ ਆਪ ਕਮਾ ਕੇ ਖਾਣ ਡਿਆ, ਰਿਸ਼ਤੇਦਾਰ ਉਹ ਵੀ ਨਹੀਂ ਵਹਿੰਦੇ, ਉਹਨਾਂ ਨੂੰ ਹੈਗਾ ਵਾ। ਤਾਂਹੀਓ ਸਾਡੇ ਰਿਸ਼ਤੇਦਾਰ ਸਾਡੇ ਨਾਲ ਬੋਲ ਚਾਲ ਬਹੁਤ ਘੱਟ ਹੈਗਾ ਉਹਨਾਂ ਦਾ, ਸਾਡੇ ਨਾਲ ਇੰਨਾ ਬੋਲ ਚਾਲ ਨਹੀਂ ਹੈਗਾ ਉਹਨਾਂ ਦਾ। ਉਹਨਾਂ ਨੂੰ ਹੁੰਦਾ ਕਿ ਅਸੀਂ ਰੇਹੜੀ ਲਾ ਕੇ ਬੈਠੀਆਂ ਮਾਵਾਂ ਧੀਆਂ ਨੇ, ਕਿਹੜਾ ਕੰਮ ਫੜ ਲਿਆ ਇਹਨਾਂ ਨੇ। ਇਹ ਹੈਗਾ ਸਾਡੇ ਰਿਸ਼ਤੇਦਾਰਾਂ ਦੇ ਵਿੱਚ ਹਲੇ ਵੀ।
ਭੈਣੇ, ਜਦੋਂ ਪਿਤਾ ਜੀ ਦੀ ਫੋਟੋ ਦੇਖਦੇ ਹੋ ਤਾਂ ਤੁਹਾਨੂੰ ਕਿੰਨੀ ਕੁ ਯਾਦ ਆਉਂਦੀ ਹੈ? ਪਤਾ ਚੱਲਿਆ ਕਿ ਤੁਹਾਡਾ ਚਿਹਰਾ ਵੀ ਜਿਹੜਾ ਹੈ ਤੁਹਾਡੇ ਪਿਤਾ ਜੀ ਤਰ੍ਹਾਂ ਮਿਲਦਾ ਹੈ।
ਹਾਂ, ਮੇਰੀ ਸ਼ਕਲ ਮੇਰੇ ਪਾਪਾ 'ਤੇ ਹੀ ਆ। ਯਾਦ ਤਾਂ ਬਹੁਤ ਹੁੰਦੀ, ਪਰ ਹੁਣ ਵਾਹਿਗੁਰੂ ਦਾ ਭਾਣਾ ਮੰਨਣਾ ਮੰਨ ਕੇ ਰਹਿਣਾ ਪੈਂਦਾ ਬੰਦੇ ਨੂੰ, ਕੀ ਕਰੇ ਹੁਣ। ਜਿੱਦਾਂ ਉਹਨੂੰ ਸਹੀ ਲੱਗਦਾ ਉੱਦਾਂ ਉਹਦਾ ਵਾਹਿਗੁਰੂ ਨੇ ਕਰਤਾ। ਹੁਣ ਆਪਾਂ ਉੱਥੇ ਵਾਹਿਗੁਰੂ ਨੂੰ ਤਾਨਾ ਵੀ ਨਹੀਂ ਮਾਰ ਸਕਦੇ, ਜਿੱਦਾਂ ਉਹਨੂੰ ਸਹੀ ਲੱਗਦਾ ਕਰਨਾ ਤੇ ਉਹਨੇ ਉੱਦਾਂ ਹੀ।
ਪਰ ਬਹੁਤੇ ਦਾ ਜਦੋਂ ਮੁਸੀਬਤਾਂ ਪੈਂਦੀਆਂ ਨੇ ਤਾਂ ਰੱਬ ਨੂੰ ਹੀ ਤਾਨੇ ਮਿਹਣੇ ਮਾਰਦੇ ਨੇ ਕਿ ਰੱਬਾ ਸਾਨੂੰ ਇਹ ਨਹੀਂ ਦਿੱਤਾ ਜਾਂ ਉਹ ਚੀਜ਼ ਨਹੀਂ ਦਿੱਤੀ, ਤੇ ਰੱਬਾ ਸਾਡੇ ਨਾਲ ਮਾੜੀ ਹੋਈ ਹੈ। ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ?
ਨਹੀਂ, ਕਹਿੰਦੇ ਅਸੀਂ ਚੀਜ਼ ਉਹ ਵੇਖਦੇ ਜੋ ਸਾਨੂੰ ਸਹੀ ਲੱਗਦੀ, ਪਰ ਵਾਹਿਗੁਰੂ ਨੂੰ ਵਾਹਿਗੁਰੂ ਉਹ ਕਰਦਾ ਜੋ ਸਾਡੇ ਲਈ ਸਹੀ ਹੁੰਦਾ ਵਾ। ਤੇ ਤਾਂ ਨਾ ਕੋਈ ਵਾਹਿਗੁਰੂ ਨਾਲ ਕੋਈ ਨਾਰਾਜ਼ਗੀ ਨਹੀਂ ਹੈਗੀ, ਆਪਾਂ ਉਹਦੇ ਭਾਣੇ 'ਚ ਹੀ ਮੰਨ ਕੇ ਰਹੀਦਾ ਬਸ ਉਹਨੂੰ ਹਮੇਸ਼ਾ ਹੀ।
ਤੇ ਭੈਣੇ, ਹੁਣ ਮਾਵਾਂ ਧੀਆਂ ਤੁਸੀਂ ਇਹ ਰੇਹੜੀ ਚਲਾਉਂਦੀਆਂ ਜੇ, ਤਾਂ ਇੱਕ ਮ- ਔਰਤ ਵਾਸਤੇ ਰੇਹੜੀ ਚਲਾਉਣਾ ਜਿਹੜਾ ਬੜਾ ਔਖਾ ਹੈ, ਕਿਉਂਕਿ ਤਰ੍ਹਾਂ ਤਰ੍ਹਾਂ ਦੇ ਇੱਥੇ ਮਰਦ ਆਉਂਦੇ ਨੇ, ਤਰ੍ਹਾਂ ਤਰ੍ਹਾਂ ਦੇ ਇਨਸਾਨ ਆਉਂਦੇ ਨੇ, ਤਾਂ ਕਿਸ ਤਰ੍ਹਾਂ ਦੇ ਹਾਲਾਤ ਬਣ ਜਾਂਦੇ ਨੇ, ਕਿਸ ਵੇਲੇ ਕੋਈ ਪੈਸਾ ਦਿੰਦਾ ਵੀ ਹੈ ਜਾਂ ਨਹੀਂ ਵੀ ਦਿੰਦਾ, ਕੋਈ ਮਾੜਾ ਚੰਗਾ ਵੀ ਬੋਲ ਜਾਂਦਾ ਹੋਏਗਾ।
ਹੁਣ ਕੀ ਕਰੀਏ, ਮਿ- ਮਿ- ਮਿਹਨਤ ਕਰਕੇ ਖਾਣਾ, ਹੁਣ ਕਿਸੇ ਨੇ ਕੁਛ ਕਹਿ ਵੀ ਨਹੀਂ ਸਕਦੇ। ਪਰ ਕੁਛ ਇਹੋ ਜਿਹੇ ਬੰਦੇ ਆਉਂਦੇ ਇੱਥੇ ਜਿਹੜੇ ਖਾ ਪੀ ਕੇ ਚਲ ਜਾਂਦੇ, ਪੈਸੇ ਵੀ ਨਹੀਂ ਦੇ ਕੇ ਜਾਂਦੇ। ਕਾਫੀ ਇੱਦਾਂ ਕੇਸ ਸਾਡੇ ਨਾਲ ਹੋਏ ਜਦੋਂ ਆਪਾਂ ਨਵੇਂ ਨਵੇਂ ਆਏ ਇੱਥੇ, ਉਹ ਫਿਰ ਆਪਾਂ ਇਗਨੋਰ ਕਰ ਦਈਦਾ, ਕੋਈ ਨਹੀਂ ਵਾਹਿਗੁਰੂ ਤੇ ਵਹਿੰਦਾ ਹੈ ਨਾ। ਅਸੀਂ ਅਸੀਂ ਜੇ ਅਸੀਂ ਨਹੀਂ ਵਹਿੰਦੇ, ਗੁਰੂ ਰਾਮਦਾਸ ਤੇ ਵੇਖਣ ਡਿਆ ਨਾ ਕੌਣ ਕਿੱਦਾਂ ਕਿੱਦਾਂ ਨਹੀਂ ਕਰਨ ਡਿਆ।
ਤੇ ਭੈਣੇ, ਇਸ ਹੁਣ ਰੇਹੜੀ ਤੇ ਕੀ ਬਣਾਉਂਦੇ ਹੋ ਤੁਸੀਂ, ਕੀ ਵੇਚ ਰਹੇ ਹੋ ਤੇ ਕਿਵੇਂ ਚੱਲਦਾ ਪਰਿਵਾਰ ਸਾਰਾ?
ਦਾਲ ਚੌਲ ਬਣਾਉਂਦੇ ਹਾਂ, ਕੜ੍ਹੀ ਚੌਲ ਬਣਾਉਂਦੇ ਹਾਂ ਅਤੇ ਇੱਕ ਸੁੱਕੀ ਸਬਜ਼ੀ ਬਣਾਈ ਦੀ ਹੈ। ਸਬਜ਼ੀਆਂ ਆਪਾਂ ਘਰੋਂ ਬਣਾ ਕੇ ਲਿਆਈ ਦੀਆਂ ਨੇ ਅਤੇ ਜਿਹੜੇ ਪ੍ਰਸ਼ਾਦੇ ਆਪਾਂ ਇੱਥੇ ਆਣ ਕੇ ਲਾਈ ਦੇ। ਚਾਹ ਵੀ ਬਣਦੀ ਹੈ, ਕੌਫੀ ਵਗੈਰਾ, ਮੈਗੀ, ਸਾਰਾ ਕੁਛ ਬਣਾਈਦਾ ਆਪਾਂ ਇੱਥੇ।
ਤਾਂ ਰੱਬ ਨਾਲ ਨਾਰਾਜ਼ਗੀ ਹੁੰਦੀ ਹੈ ਕਿ ਰੱਬਾ ਪਿਤਾ ਜੀ ਜਾਂ ਅਹ, ਭਰਾ ਨਾਲ ਹੁੰਦੇ ਤਾਂ ਅੱਜ ਰੇਹੜੀ ਨਾਲ ਆਉਣ ਦੀ ਨੌਬਤ ਆਉਂਦੀ?
ਨਹੀਂ, ਵਾਹਿਗੁਰੂ ਨਾਲ ਕੋਈ ਨਾਰਾਜ਼ਗੀ ਨਹੀਂ ਹੈਗੀ। ਉਹਨਾਂ ਗੁਰੂ ਰਾਮਦਾਸ ਦੇ ਅੱਗੇ ਬਸ ਜਿੱਦਾਂ ਉਹਨੂੰ ਸਹੀ ਲੱਗਦਾ ਨਾ, ਹੁਣ ਉਹਦੇ ਭਾਣੇ 'ਚ ਹੀ ਮੰਨ ਕੇ ਰਹੀਦਾ, ਕਿਉਂਕਿ ਵੀ ਕੋਈ ਜਦੋਂ ਕੋਈ ਕੋਈ ਨਾਲ ਨਹੀਂ ਖੜਦਾ ਤੁਹਾਡੇ ਸਿਵਾਏ ਵਾਹਿਗੁਰੂ ਤੋਂ ਇਲਾਵਾ, ਕੋਈ ਹੈ ਨਹੀਂ ਤੁਹਾਡੇ ਨਾਲ ਖੜਨ ਵਾਲਾ, ਤੁਹਾਨੂੰ ਆਪ ਸਾਰਾ ਕੁਛ ਆਪ ਹੀ ਵੇਖਣਾ ਪੈਂਦਾ।
ਪਤਾ ਨਹੀਂ ਹੁਣ ਸੁਪਨੇ ਜਿਹੜੇ ਅਧੂਰੇ ਰਹਿ ਗਏ ਨੇ, ਫੈਸ਼ਨ ਡਿਜ਼ਾਈਨਰ ਬਣਨਾ ਸੀ ਤੁਸੀਂ, ਕੀ ਜਾਪਦਾ ਕਿ ਇਸ ਰੇਹੜੀ ਤੋਂ ਸੁਪਨੇ ਪੂਰੇ ਹੋ ਪਾਉਣਗੇ, ਤੁਸੀਂ ਡਿਜ਼ਾਈਨਰ ਬਣ ਪਾਓਗੇ?
ਵੈਸੇ ਮੈਨੂੰ ਲੱਗਦਾ ਕੁਛ ਪੱਕਾ ਨਹੀਂ, ਕਿਉਂਕਿ ਸਾਡੇ ਤਾਂ ਮਸਾਂ ਸਾਡੀਆਂ ਜ਼ਰੂਰਤਾਂ ਹੀ ਨਹੀਂ ਪੂਰੀਆਂ ਹੁੰਦੀਆਂ, ਕੋਸ਼ਿਸ਼ ਮਸਾਂ ਘਰ ਦਾ ਹੀ ਗੁਜ਼ਾਰਾ ਚੱਲਦਾ ਪਿਆ। ਸੁਪਨੇ ਦਾ ਹਾਲੇ ਕੁਛ ਸੋਚਿਆ ਨਹੀਂ, ਸਾਰੇ ਮਰੇ ਹੀ ਆ। ਬਾਕੀ ਜਿੱਦਾਂ ਵਾਹਿ ਜੇ ਵਾਹਿਗੁਰੂ ਨੇ ਚਾਹਿਆ ਤਾਂ ਹੋਣਗੇ, ਨਹੀਂ ਤਾਂ ਹਾਲੇ ਕੁਛ ਸੋਚਿਆ ਨਹੀਂ।
ਤਾਂ ਪੰਜਾਬੀਓ, ਜਿਵੇਂ ਤੁਸੀਂ ਹਮੇਸ਼ਾ ਹੀ ਲੋੜਵੰਦ ਪਰਿਵਾਰਾਂ ਦੀ ਬਾਂਹ ਫੜਦੇ ਹੋ, ਤਾਂ ਇਸ ਪਰਿਵਾਰ ਨੂੰ ਵੀ ਜ਼ਰੂਰਤ ਹੈ ਤੁਹਾਡੇ ਸਾਥ ਦੀ, ਕਿਉਂਕਿ ਮਾਵਾਂ ਧੀਆਂ ਜਿਹੜੀਆਂ ਨੇ ਸਹਾਰਾ ਜ਼ਰੂਰ ਹੈ ਦੂਜੇ ਦਾ, ਪਰ ਉੱਪਰੋਂ ਹੱਸਦੇ ਚਿਹਰੇ ਨੇ, ਅੰਦਰੋਂ ਟੁੱਟੇ ਹੋਏ ਨੇ। ਮਨ ਭਰ ਆਉਂਦਾ ਹੈ ਜਦੋਂ ਪਿਤਾ ਜੀ ਦੀ ਯਾਦ ਆਉਂਦੀ ਹੈ ਜਾਂ ਭਰਾ ਦੀ ਯਾਦ ਆਉਂਦੀ ਹੈ। ਤਾਂ ਇਹਨਾਂ ਇਸ ਪਰਿਵਾਰ ਨੂੰ ਤੁਹਾਡੇ ਸਾਥ ਦੀ ਲੋੜ ਹੈ। ਤਾਂ ਧੀ ਦੇ ਸੁਪਨੇ ਜੇ ਪੂਰੇ ਹੋਣਗੇ ਜੇ ਤੁਹਾਡਾ ਸਾਥ ਹੋਏਗਾ, ਤਾਂ ਇਸ ਧੀ ਦੇ ਸੁਪਨੇ ਤਾਂ ਹੀ ਪੂਰੇ ਹੋਣੇ ਨੇ ਪੰਜਾਬੀਓ, ਜੇ ਇਸ ਰੇਹੜੀ ਤੇ ਅਸੀਂ ਆਉਣਾ। ਅਸੀਂ ਬੜੀਆਂ ਉਹ ਜਿਹੀਆਂ ਰੇਹੜੀਆਂ ਤੇ ਚੱਲ ਜਾਂਦੇ ਆ ਜਿਨ੍ਹਾਂ ਦੀਆਂ ਵੀਡੀਓ ਵਾਇਰਲ ਹੁੰਦੀਆਂ ਨੇ, ਪਰ ਜਿਹੜਾ ਸਾਫ਼ ਸੁਥਰਾ ਚੀਜ਼ ਦੇ ਰਹੇ ਆ ਅਸੀਂ ਉੱਥੇ ਜਾਂਦੇ ਨਹੀਂ ਹੈ। ਤਾਂ ਜ਼ਰੂਰ ਇਸ ਭੈਣ ਦੇ ਸੁਪਨੇ ਪੂਰੇ ਕਰਨ ਵਾਸਤੇ ਸਾਨੂੰ ਇਸ ਰੇਹੜੀ ਤੇ ਆਉਣਾ ਪੈਣਾ ਹੈ, ਕਿਉਂਕਿ ਮਾਂ ਨੇ ਬੜੇ ਬੁਰੇ ਹਾਲਾਤਾਂ ਦੇ ਵਿੱਚ ਆਪਣੀ ਬੇਟੀ ਨੂੰ ਪਾਲਿਆ ਹੈ।
ਤਾਂ ਮਾਤਾ ਜੀ ਵੀ ਨਾਲ ਨੇ। ਭੈਣੇ, ਕਿਵੇਂ ਦੇਖਦੇ ਹੋ, ਬਹੁਤ ਬਹਾਦਰ ਧੀ ਹੈ ਤੁਹਾਡੀ ਜਿਹੜੀ ਤੁਹਾਡਾ ਸਾਥ ਦੇ ਰਹੀ ਹੈ ਸਰਵਨ ਪੁੱਤ ਦੀ ਤਰ੍ਹਾਂ। ਮੇਰੇ ਖਿਆਲ ਹੈ ਜੇ ਪੁੱਤ ਵੀ ਹੁੰਦੇ ਤੇ ਉਹ ਇੰਨਾ ਸਾਥ ਨਾ ਦਿੰਦੇ ਜਿੰਨਾ ਸਾਥ ਤੁਹਾਡੀ ਧੀ ਦੇ ਰਹੀ ਹੈ ਇਸ ਵੇਲੇ।
ਹਾਂਜੀ, ਇੱਦਾਂ ਦੀਆਂ ਧੀਆਂ ਰੱਬ ਸਭ ਨੂੰ ਦਵੇ।
ਕਹਿੰਦੇ ਪੁੱਤ ਵੰਡਾਉਣ ਜ਼ਮੀਨਾਂ, ਧੀਆਂ ਦਰਦ ਵੰਡਾਉਂਦੀਆਂ ਨੇ। ਇਹ ਤਾਂ ਸੱਚ ਨਜ਼ਰ ਆ ਰਿਹਾ ਕਿਉਂਕਿ ਧੀਆਂ ਹੀ ਸਾਥ ਦਿੰਦੀਆਂ ਹੋਈਆਂ ਨਜ਼ਰ ਆ ਰਹੀਆਂ।
ਤੇ ਮੇਰੀ ਧੀ ਪੁੱਤਾਂ ਵਾਂਗੂ ਮੇਰੇ ਨਾਲ ਖਲੋਤੀ ਹੈ। ਇਹਦਾ ਸਹਾਰਾ ਨਾ ਹੋਵੇ ਤੇ ਮੈਂ ਕੁਛ ਵੀ ਨਹੀਂ ਹੈਗੀ, ਇਹਦੇ ਬਗੈਰ ਤੇ ਮੈਂ ਕੁਛ ਵੀ ਨਹੀਂ।
ਕਿੰਨੇ ਕੁ ਮੁਸੀਬਤਾਂ ਝੱਲਣੀਆਂ ਪਈਆਂ ਭੈਣੇ ਜਦੋਂ ਪਰਿਵਾਰ ਤੇ ਇੰਨਾ ਪਹਾੜ ਟੁੱਟਿਆ ਮੁਸੀਬਤਾਂ ਦਾ, ਤਾਂ ਕਿੰਨੀਆਂ ਕੁ ਮੁਸੀਬਤਾਂ ਝੱਲੀਆਂ?
ਅੱਜ ਤੱਕ ਮੁਸੀਬਤਾਂ ਖਤਮ ਹੀ ਨਹੀਂ ਹੁੰਦੀਆਂ ਹੈਗੀਆਂ, ਇੰਨੀਆਂ ਮੁਸੀਬਤਾਂ ਝੱਲੀਆਂ ਨੇ, ਅੱਜ ਤੱਕ ਨਹੀਂ ਖਤਮ ਹੁੰਦੀਆਂ ਹੈਗੀਆਂ।
ਤੇ ਦਿਲ ਰੋਂਦਾ ਭੈਣੇ ਕਿ ਧੀ ਨੇ ਡਿਜ਼ਾਈਨਰ ਬਣਨਾ ਸੀ, ਫੈਸ਼ਨ ਡਿਜ਼ਾਈਨਰ ਬਣਨਾ ਸੀ, ਪਰ ਅੱਜ ਰੇਹੜੀ ਲਾਉਣੀ ਪੈ ਰਹੀ ਹੈ ਤੇ ਧੀ ਦੇ ਸੁਪਨੇ ਨਹੀਂ ਪੂਰੇ ਹੋਏ। ਜੇ ਹਾਲਾਤ ਸਹੀ ਹੁੰਦੇ ਜਾਂ ਉਹਦਾ ਪਿਤਾ ਜੀ ਹੁੰਦੇ ਜਾਂ ਭਰਾ ਹੁੰਦਾ ਤੇ ਅੱਜ ਧੀ ਦੇ ਸੁਪਨੇ ਪੂਰੇ ਹੋ ਜਾਂਦੇ।
ਹੁਣ ਤੇ ਜ਼ਰੂਰਤ ਨਹੀਂ ਪੂਰੀ ਹੁੰਦੀ, ਸੁਪਨੇ ਕਿੱਥੋਂ ਵਿਚਾਰੀ ਦੇ ਪੂਰੇ ਹੋਣੇ ਆ। ਹਮ, ਤੇ ਰੋਟੀ ਮਸਾਂ ਪੂਰੀ ਹੁੰਦੀ।
ਰੋਟੀ ਮਾਂ ਮਿਲਦੀ। ਕਿੰਨੇ ਵਜੇ ਸਵੇਰੇ ਆ ਜਾਂਦੇ ਹੋ ਭੈਣੇ ਇੱਥੇ?
ਦਸ ਵਜੇ ਪਹੁੰਚ ਜਾਈਦਾ।
ਕਿੰਨੇ ਵਜੇ?
ਪੰਜ ਦਸ ਵਜੇ ਪਹੁੰਚ ਜਾਈਦਾ, ਚਾਰ ਵਜੇ ਤੱਕ ਰਹੀਦਾ।
ਤਾਂ ਜ਼ਰੂਰ ਪੰਜਾਬੀਓ, ਇਸ ਰੇਹੜੀ ਤੇ ਆਓ, ਇਸ ਪਰਿਵਾਰ ਦੇ ਸੁਪਨੇ ਪੂਰੇ ਕਰਨ ਵਾਸਤੇ ਇਹਨਾਂ ਦਾ ਸਾਥ ਦੇਣਾ ਬਣਦਾ ਹੈ, ਕਿਉਂਕਿ ਬੜੀਆਂ ਮੁਸੀਬਤਾਂ ਪਈਆਂ ਨੇ ਇਸ ਪਰਿਵਾਰ ਤੇ, ਪਰ ਫਿਰ ਵੀ ਸਾਡੀ ਭੈਣ ਨੇ ਹਿੰਮਤ ਨਹੀਂ ਹਾਰੀ, ਅੱਜ ਵੀ ਮਿਹਨਤ ਨੂੰ ਤਰਜੀਹ ਦੇ ਰਹੀ ਹੈ ਅਤੇ ਆਪਣਾ ਪਰਿਵਾਰ ਪਾਲ ਰਹੀ ਹੈ। ਅੰਮ੍ਰਿਤਸਰ ਦੇ ਰਣਜੀਤ ਐਵਨਿਊ ਵਿੱਚ ਇਹਨਾਂ ਨੇ ਆਪਣਾ ਇਹ ਸੈਟਅਪ ਲਾਇਆ ਹੈ ਤੇ ਆਪਣਾ ਪਰਿਵਾਰ ਪਾਲਦੇ ਹੋਏ ਨਜ਼ਰ ਆ ਰਹੇ। ਮੈਨੂੰ ਦਿਓ ਇਜਾਜ਼ਤ, ਮੈਂ ਹਾਂ ਤੁਹਾਡਾ ਦੋਸਤ ਧਰਮਵੀਰ ਗਿੱਲ ਲਾਲੀ, ਤੁਸੀਂ ਜੁੜੇ ਰਹੋ NATION POST ਨਾਲ।